ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਕਰ ਰਹੇ ਹਾਂ Punjab police constable exam related G K ਦੇ ਮੋਸਟ ਇੰਪੋਰਟੈਂਟ ਐਮਸੀਕਿਊ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਐਂਡ ਦੋਸਤੋ, ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਕੁਐਸਚਨ ਨੰਬਰ ਫਸਟ, ਹੇਠਾਂ ਦਿੱਤੇ ਭੋਜਨ ਪਦਾਰਥਾਂ ਵਿੱਚੋਂ ਕਿਸ ਵਿੱਚ ਫਾਸਫੋਰਸ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਪਿਆਜ਼। ਠੀਕ ਹੈ ਜੀ, ਪਿਆਜ਼ ਵਿੱਚ ਜੋ ਫਾਸਫੋਰਸ ਪਾਇਆ ਜਾਂਦਾ ਹੈ। ਇੱਕ ਮਨੁੱਖੀ ਸਰੀਰ ਵਿੱਚ ਪਾਣੀ ਦੀ ਮਾਤਰਾ ਕਿੰਨੀ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਲਗਭਗ ਪੈਂਹਠ ਪਰਸੈਂਟ। ਠੀਕ ਹੈ ਜੀ, ਲਗਭਗ ਪੈਂਹਠ ਪਰਸੈਂਟ ਜੋ ਪਾਣੀ ਪਾਇਆ ਜਾਂਦਾ ਹੈ ਹਿਊਮਨ ਬੋਡੀ ਅੰਦਰ। ਧਾਤਾਂ ਦੀ ਵੈਲਡਿੰਗ ਲਈ ਵਰਤੀ ਜਾਣ ਵਾਲੀ ਲਾਟ ਮਿਸ਼ਰਣ ਹੁੰਦੀ ਹੈ। ਤਾਂ ਰਾਈਟ ਆਨਸਰ ਹੈ ਐਸਟਲੀਨ। ਠੀਕ ਹੈ ਜੀ, ਜੋ ਤੁਸੀਂ ਦੇਖੀ ਹੋਣੀ ਹੈ, ਜਦੋਂ ਆਪਾਂ ਕਿਸੇ ਵੀ ਲੋਹੇ ਦੀ ਚੀਜ਼, ਠੀਕ ਹੈ, ਇਹਨੂੰ ਵੈਲਡ ਕੀਤਾ ਜਾਂਦਾ ਚ ਜੋ ਲਾਟ ਦਿਖਾਈ ਦਿੰਦੀ ਹੈ, ਠੀਕ ਹੈ ਜੀ, ਵੈਲਡ ਮਸ਼ੀਨ ਰਾਹੀਂ, ਤਾਂ ਉਹ ਜੋ ਮਿਸ਼ਰਣ ਹੁੰਦਾ ਹੈ ਉਹ ਐਸਟਲੀਨ। ਠੀਕ ਹੈ, ਯਾਨੀ ਕਿ ਵੱਖ-ਵੱਖ ਗੈਸਾਂ ਦਾ ਮਿਸ਼ਰਣ ਹੁੰਦਾ ਹੈ, ਉਸ ਨੂੰ ਜੋ ਐਸਟਲੀਨ ਕਿਹਾ ਜਾਂਦਾ ਹੈ। ਜਿਹੜੇ ਜੰਤੂ ਸਿਰਫ ਪੌਦੇ ਖਾਂਦੇ ਹਨ? ਤਾਂ ਰਾਈਟ ਆਨਸਰ ਹੈ ਸ਼ਾਕਾਹਾਰੀ। ਠੀਕ ਹੈ ਜੀ, ਜਿਹੜੇ ਜੀਵ ਸਿਰਫ ਪੌਦੇ ਖਾਂਦੇ ਨੇ, ਉਹ ਉਹਨਾਂ ਨੂੰ ਸ਼ਾਕਾਹਾਰੀ ਕਿਹਾ ਜਾਂਦਾ ਹੈ। ਖੂਨ ਦੇ ਸੈੱਲਾਂ ਦੇ ਜੰਮਣ ਵਿੱਚ ਮਦਦ ਕਰਦਾ ਹੈ। ਤਾਂ ਰਾਈਟ ਆਨਸਰ ਹੈ ਪਲੇਟਲੈਟਸ। ਠੀਕ ਹੈ ਜੀ, ਪਲੇਟਲੈਟਸ ਜੋ ਖੂਨ ਦੇ ਜੰਮਣ ਵਿੱਚ ਸਹਾਇਤਾ ਕਰਦੇ ਨੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਜੋ ਮਨੁੱਖੀ ਖੂਨ ਅੰਦਰ ਚਾਰ ਤੱਤ ਪਾਏ ਜਾਂਦੇ ਨੇ: plasma, white blood cell, red blood cell ਤੇ ਪਲੇਟਲੈਟਸ। ਠੀਕ ਹੈ ਜੀ, ਇਹਨਾਂ ਚਾਰੋਂ ਤੱਤਾਂ ਤੋਂ ਮਿਲ ਕੇ ਜੋ ਮਨੁੱਖੀ ਖੂਨ ਬਣਦਾ ਹੈ। ਤਾਂ ਜੋ ਪਲੇਟਲੈਟਸ ਹੁੰਦਾ ਹੈ, ਇਹ ਖੂਨ ਜੰਮਣ ਵਿੱਚ ਮਦਦ ਕਰਦਾ ਹੈ। ਜਿਵੇਂ ਕਿ ਆਪਣੇ ਸੱਟ ਵੱਜ ਜਾਂਦੀ ਹੈ, ਉੱਥੇ ਖੂਨ ਜੋ ਜੰਮ ਜਾਂਦਾ ਹੈ, ਠੀਕ ਹੈ, ਗੱਥਾ ਬਣ ਜਾਂਦਾ ਹੈ, ਤਾਂ ਇਸ ਦੀ ਮੌਜੂਦਗੀ ਕਾਰਨ ਹੁੰਦਾ ਹੈ ਪਲੇਟਲੈਟਸ ਦੀ ਮਦਦ। ਠੀਕ ਹੈ ਜੀ, ਯਾਨੀ ਕਿ ਪਲੇਟਲੈਟਸ ਦੀ ਮੌਜੂਦਗੀ ਕਾਰਨ ਜੋ ਖੂਨ ਜੰਮਦਾ ਹੈ। ਦੂਰੀ ਨੂੰ ਮਾਪਣ ਦੀ ਐਸਆਈ ਇਕਾਈ ਕੀ ਹੈ? ਤਾਂ ਰਾਈਟ ਆਨਸਰ ਹੈ ਮੀਟਰ। ਠੀਕ ਹੈ ਜੀ, ਦੂਰੀ ਨੂੰ ਮਾਪਣ ਦੀ ਐਸਆਈ ਇਕਾਈ ਮੀਟਰ ਹੈ। ਮਨੁੱਖੀ ਸਰੀਰ ਦਾ ਔਸਤ ਤਾਪਮਾਨ ਹੁੰਦਾ ਹੈ।
ਤਾਂ ਰਾਈਟ ਆਨਸਰ ਹੈ ਸੈਂਤੀ ਡਿਗਰੀ ਸੈਲਸੀਅਸ। ਠੀਕ ਹੈ ਜੀ, ਆਮ ਮਨੁੱਖ ਦਾ ਜੋ ਤਾਪਮਾਨ ਹੁੰਦਾ ਹੈ। ਤਾਪਮਾਨ ਦਾ ਕੁਚਾਲਕ ਹੈ? ਤਾਂ ਰਾਈਟ ਆਨਸਰ ਹੈ ਲੱਕੜ। ਠੀਕ ਆ, ਬਾਕੀ ਜੋ ਨੇ ਐਲੂਮੀਨੀਅਮ, ਲੋਹਾ ਤੇ ਤਾਂਬਾ, ਇਹ ਜੋ ਤਿੰਨੋਂ ਚਾਲਕ ਨੇ, ਮੀਨਜ਼ ਕਿ ਇਹਨਾਂ ਵਿੱਚੋਂ ਆਸਾਨੀ ਨਾਲ ਬਿਜਲੀ ਕ੍ਰਾਸ ਕਰ ਸਕਦੀ ਹੈ, ਬਟ ਲੱਕੜ ਜੋ ਕੁਚਾਲਕ ਹੈ। ਘੋਲ ਦੀ ਤੇਜ਼ਾਬੀ ਜਾਂ ਖਾਰੀ ਕਿਸਮ ਦੀ ਜਾਂਚ ਲਈ ਕਿਹੜੇ ਪੇਪਰ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਲਿਟਮਸ ਪੇਪਰ। ਠੀਕ ਹੈ ਜੀ, ਘੋਲ ਦਾ ਤੇਜ਼ਾਬੀ ਜਾਂ ਖਾਰੀ ਕਿਸਮ ਜਾਂਚਣ ਲਈ, ਠੀਕ ਹੈ, ਜੋ ਪ੍ਰਯੋਗ ਕੀਤਾ ਜਾਂਦਾ ਹੈ ਤਾਂ ਉਸ ਵਿੱਚ ਜੋ ਲਿਟਮਸ ਪੇਪਰ ਦੀ ਵਰਤੋਂ ਕੀਤੀ ਜਾਂਦੀ ਹੈ। ਆਕਸੀਜਨ ਦਾ ਰਸਾਇਣਿਕ ਸੂਤਰ ਕੀ ਹੈ? ਤਾਂ ਰਾਈਟ ਆਨਸਰ ਹੈ O to. ਠੀਕ ਹੈ ਜੀ, ਆਕਸੀਜਨ ਦਾ ਜੋ ਰਸਾਇਣਿਕ ਸੂਤਰ O to ਹੈ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਪੰਦਰਾਂ ਸੌ ਛੱਬੀ। ਠੀਕ ਹੈ, ਪੰਦਰਾਂ ਸੌ ਛੱਬੀ ਈਸਵੀ ਨੂੰ ਬਾਬਰ ਅਤੇ ਇਬਰਾਹਿਮ ਲੋਧੀ ਵਿਚਕਾਰ ਜੋ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ। ਇਸ ਵਿੱਚ ਜੋ ਬਾਬਰ ਜੇਤੂ ਰਿਹਾ ਸੀ ਐਂਡ ਉਸਨੇ ਜੋ ਮੁਗਲ ਸਾਮਰਾਜ ਦਾ ਜੋ ਨੀਂਹ ਰੱਖ ਦਿੱਤੀ ਸੀ, ਯਾਨੀ ਕਿ ਉਸ ਦੀ ਸਥਾਪਨਾ ਕੀਤੀ ਸੀ। ਮਹਿਮੂਦ ਗਜ਼ਨਵੀ ਨੇ ਭਾਰਤ 'ਤੇ ਕਿੰਨੇ ਹਮਲੇ ਕੀਤੇ? ਤਾਂ ਰਾਈਟ ਆਨਸਰ ਹੈ ਸਤਾਰਾਂ। ਠੀਕ ਹੈ ਜੀ, ਮਹਿਮੂਦ ਗਜ਼ਨਵੀ ਨੇ ਭਾਰਤ 'ਤੇ ਸਤਾਰਾਂ ਹਮਲੇ ਕੀਤੇ। ਭਾਰਤੀ ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਉੱਨੀ ਸੌ ਛੇ ਈਸਵੀ। ਠੀਕ ਹੈ ਜੀ, ਉੱਨੀ ਸੌ ਛੇ ਈਸਵੀ ਨੂੰ ਜੋ ਮੁਸਲਿਮ ਲੀਗ ਦੀ ਸਥਾਪਨਾ ਹੋਈ ਸੀ। ਉਹ ਸੁਤੰਤਰਤਾ ਸੈਨਾਨੀ ਜਿਸ ਦੀ ਮਰਨ ਵਰਤ ਰੱਖਣ ਨਾਲ ਜੇਲ੍ਹ ਵਿੱਚ ਮੌਤ ਹੋਈ ਸੀ? ਤਾਂ ਰਾਈਟ ਆਨਸਰ ਹੈ ਜਤਿਨ ਦਾਸ। ਠੀਕ ਹੈ ਜੀ, ਜਤਿਨ ਦਾਸ ਦੀ ਜੋ ਮਰਨ ਵਰਤ ਦੌਰਾਨ ਜੇਲ੍ਹ ਵਿੱਚ ਮੌਤ ਹੋ ਗਈ ਸੀ। ਤਰਾਇਨ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਤਾਂ ਰਾਈਟ ਆਨਸਰ ਹੈ ਗਿਆਰਾਂ ਸੌ ਇਕਾਨਵੇਂ ਈਸਵੀ। ਠੀਕ ਹੈ ਜੀ, ਇਸ ਤਰ੍ਹਾਂ ਜੋ ਦੂਸਰੀ ਲੜਾਈ ਹੋਈ ਸੀ ਗਿਆਰਾਂ ਸੌ ਬਾਨਵੇਂ ਨੂੰ। ਕਿਸ ਜਗ੍ਹਾ ਤੇ ਜ਼ਫਰਨਾਮਾ ਲਿਖਿਆ ਗਿਆ ਸੀ?
ਤਾਂ ਰਾਈਟ ਆਨਸਰ ਹੈ ਦੀਨਾ ਕਾਂਗੜ। ਠੀਕ ਹੈ ਜੀ, ਜ਼ਫਰਨਾਮਾ ਕੀ ਸੀ? ਇੱਕ ਪੱਤਰ ਸੀ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ। ਭੰਗਾਣੀ ਦੀ ਲੜਾਈ ਕਦੋਂ ਲੜੀ ਗਈ? ਤਾਂ ਰਾਈਟ ਆਨਸਰ ਹੈ ਸੋਲਾਂ ਸੌ ਅਠਾਸੀ ਈਸਵੀ ਨੂੰ। ਠੀਕ ਹੈ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਅਤੇ ਰਾਜਾ ਭੀਮ ਚੰਦ ਵਿਚਕਾਰ ਲੜੀ ਗਈ ਸੀ। ਥੀਨ ਡੈਮ ਕਿਸ ਨਦੀ ਤੇ ਬਣਾਇਆ ਗਿਆ ਹੈ? ਤਾਂ ਰਾਈਟ ਆਨਸਰ ਹੈ ਰਾਵੀ ਨਦੀ। ਠੀਕ ਹੈ ਜੀ, ਥੀਨ ਡੈਮ ਜੋ ਰਾਵੀ ਨਦੀ ਤੇ ਬਣਿਆ ਹੋਇਆ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੀ ਕੁੱਲ ਸਾਖਰਤਾ ਦਰ ਕਿੰਨੀ ਸੀ? ਤਾਂ ਰਾਈਟ ਆਨਸਰ ਹੈ ਪਝੱਤਰ ਪੁਆਇੰਟ ਚੁਰਾਸੀ। ਠੀਕ ਹੈ ਜੀ, ਪਝੱਤਰ ਪੁਆਇੰਟ ਚੁਰਾਸੀ ਜੋ ਸਾਖਰਤਾ ਦਰ ਸੀ। ਭਗਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਕਦੋਂ ਸ਼ਹੀਦ ਕੀਤਾ ਗਿਆ? ਤਾਂ ਰਾਈਟ ਆਨਸਰ ਹੈ ਤੇਈ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ। ਠੀਕ ਹੈ ਜੀ, ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਜੋ ਸ਼ਹੀਦ ਕੀਤਾ ਗਿਆ ਸੀ।